ਵੀ ਜਦੋਂ ਖੇਤ ਦੀ ਕਮਾਈ ਹੈ, ਘੱਟ ਹੋਵੇ ਵੱਧ ਹੋਵੇ, ਪਰ ਇੰਨਾ ਕੁ ਔਖਾ ਤਾਂ ਹੋਣਾ ਪੈਂਦਾ ਹੀ ਹੈ। ਇੱਕ ਜਿਹੜੀ ਗੱਲ ਹੋਰ ਸਭ ਤੋਂ ਜ਼ਰੂਰੀ ਹੈ ਵੀ ਜੇ ਰਾਤ ਨੂੰ ਪਾਣੀ ਲਾਈਏ ਫਿਰ ਬੰਦਾ ਵੀ ਘੋੜੇ ਵਰਗਾ ਰਹਿੰਦਾ। ਹਾਂਜੀ, ਸਵਾਗਤ ਹੈ ਸਾਰੇ ਦੋਸਤਾਂ ਮਿੱਤਰਾਂ ਦਾ। ਰਾਤ ਦੇ ਸਵਾ ਇੱਕ ਵਜੇ ਦਾ ਟਾਈਮ ਹੋਇਆ ਤੇ ਮੈਂ ਸੋਚਿਆ ਵੀਡੀਓ ਬਣਾ ਲਈਏ। ਇਹ ਵੀਡੀਓ ਅਸਲ 'ਚ ਮੈਂ ਉਹ ਬੰਦੇ ਨੂੰ ਡੈਡੀਕੇਟ ਕਰ ਰਿਹਾ ਜੋ ਕਿ ਮੇਰਾ ਮਿੱਤਰ ਹੈ, ਜਿਹਨੂੰ ਇਹ ਲੱਗਦਾ ਵੀ ਜੱਟ ਤਾਂ ਵਿਹਲੇ ਨੇ, ਜੱਟਾਂ ਨੇ ਕਣਕ ਬੀਜਤੀ ਤੇ ਜੱਟਾਂ ਨੇ ਵੱਢ ਲੈਣੀ ਹੈ। ਇਹ ਖਿਆਈਆਂ ਕੋਈ ਨਹੀਂ ਦੇਖਦਾ। ਇਹ ਥੋੜ੍ਹਾ ਜਿਹਾ ਮੈਂ ਤਾਂ ਕਰਕੇ ਅੱਜ ਕੈਮਰਾ ਰਾਤ ਨੂੰ ਔਨ ਕਰ ਲਿਆ। ਤੇ ਤੁਸੀਂ ਦੇਖ ਲਓ ਵੀ ਸਵਾ ਇੱਕ ਵਜੇ ਦਾ ਟਾਈਮ ਹੈ, ਦੋ ਕੋਟ ਪਾ ਕੇ ਚੱਲਿਆ ਮੈਂ ਘਰੋਂ, ਤੇ ਹਵਾ ਤਾਂ ਵੀ ਵਿੱਚ ਦੀ ਲੰਘਦੀ ਹੈ। ਦੂਜੀ ਗੱਲ ਹੈ, ਮੋਟਰਸਾਈਕਲ ਤੇ ਹੱਥ ਨਾ ਠੰਡ ਨਾਲ ਜਮਾਂ ਠੁਰ ਠੁਰ ਕਰਦੇ ਨੇ। ਇਹ ਮਾਰਚ ਮਹੀਨਾ ਆ ਗਿਆ, ਤੁਸੀਂ ਦੇਖ ਸਕਦੇ ਹੋ ਵੀ ਠੰਡ ਲਗਭਗ ਲੰਘ ਗਈ, ਪਰ ਇੱਥੇ ਦਸੰਬਰ ਦੇ ਵਿੱਚ ਵੀ ਅਸੀਂ ਪਾਣੀ ਲਾਇਆ ਹੈ। ਪੱਚੀ, ਛੱਬੀ, ਸਤਾਈ, ਅਠਾਈ, ਉਹਨਾਂ ਦਿਨਾਂ ਦੇ ਵਿੱਚ ਖੜ੍ਹ ਕੇ ਕਣਕ ਨੂੰ ਪਾਣੀ ਲਾ ਕੇ ਗਏ ਹਾਂ। ਤੇ ਇਹ ਨਹੀਂ ਵੀ ਅੱਜ ਹੀ ਆਉਣਾ ਪਿਆ, ਉਸ ਟਾਈਮ ਦੇ ਵਿੱਚ ਠੰਡ ਇੱਦੂ ਵੀ ਜ਼ਿਆਦਾ ਸੀ। ਤੇ ਦੂਜੀ ਗੱਲ, ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਦੀ ਲਾਈਟ ਤੋਂ ਬਿਨਾਂ ਕੋਈ ਚਿੜੀ ਜਨੌਰ ਨਜ਼ਰ ਨਹੀਂ ਆਉਂਦਾ, ਇੰਨੀ ਕਾਲੀ ਰਾਤ ਹੈ। ਤੇ ਕਰਦੇ ਹਾਂ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਤੇ ਨਾਲੇ ਕਰ ਜਾਂਗੇ ਮੋਟਰ ਬੰਦ, ਟਾਈਮ ਲੱਗਿਆ ਤਾਂ ਤੁਸੀਂ ਜੁੜੇ ਰਹੋ। ਬਾਕੀ ਇਹ ਦੱਸਾਂਗੇ ਵੀ ਰਾਤ ਨੂੰ ਕਣਕ ਨੂੰ ਪਾਣੀ ਲਾਏ ਦਾ ਫਾਇਦਾ ਕੀ ਹੈ। ਆ ਜਾਓ, ਸੁਣਾਉਂਦੇ ਹਾਂ ਗੱਲਬਾਤ ਤੁਹਾਨੂੰ। ਇਹ ਵੀਡੀਓ ਪਾਉਣ ਦਾ ਮਤਲਬ ਜਿਹੜਾ ਕਹਿ ਰਹੇ ਸੀ ਉਹ ਇਹ ਹੈ ਵੀ ਜੇ ਆਪਾਂ ਖੇਤੀ ਕਰਦੇ ਹਾਂ ਤਾਂ ਇੰਨੀਆਂ ਕੁ ਤਾਂ ਜਿਹੜੀਆਂ ਖਿਆਈਆਂ ਨੇ ਉਹ ਝੱਲਣੀਆਂ ਪੈਂਦੀਆਂ ਨੇ। ਬਾਕੀ ਜਿਹੜਾ ਬੰਦਾ ਜਮੀ ਢਿੱਚਲਾ ਵੀ ਜਿਹਨੇ ਆਉਣਾ ਹੀ ਨਹੀਂ, ਉਹਦੀ ਗੱਲ ਅੱਡ ਹੈ, ਜਾਂ ਜਿਹੜਾ ਜਮੀ ਸੀਰੀਆਂ ਪਾਲੀਆਂ ਦੇ ਸਿਰ 'ਤੇ ਹੈ। ਤੇ ਦੂਸਰੀ ਗੱਲ ਦੂਸਰੀ ਗੱਲ ਇਹ ਹੈ ਵੀ ਨਵੇਂ ਮੁੰਡਿਆਂ ਵਾਸਤੇ ਵੀ ਜਿਹੜੇ ਖੇਤੀ ਮੰਨ ਲਾ ਨਵੀਂ ਉਮਰ ਹੁਣ ਜੁਆਇਨ ਕਰ ਰਹੇ ਨੇ, ਚਲ ਮੈਨੂੰ ਹੋ ਗਏ ਸੱਤ ਅੱਠ ਸਾਲ, ਦਸ ਸਾਲ ਤਾਂ ਘੱਟੋ ਘੱਟ ਕਹਿ ਹੀ ਸਕਦਾ ਮੈਂ। ਤੇ ਉਹ ਉਹਨਾਂ ਲਈ ਇਹ ਹੈ ਵੀ ਜੇ ਤੁਸੀਂ ਮਤਲਬ ਇੰਨਾ ਕੁ ਨਹੀਂ ਆਪਣੇ ਸਰੀਰ ਨੂੰ ਤਕਲੀਫ ਦੇ ਸਕਦੇ ਤਾਂ ਫੇਰ ਕੋਈ ਫਾਇਦਾ ਨਹੀਂ, ਕਿਉਂਕਿ ਜ਼ਰੂਰੀ ਨਹੀਂ ਵੀ ਤੁਸੀਂ ਉਡੀਕੀ ਜਾਓ ਵੀ ਦਿਨੇ ਲਾਈਟ ਆਊਗੀ ਯਾਰ ਦਿਨੇ ਰਮਾਵਾਂਗੇ। ਰਾਤ ਵਰਗੀ ਮੌਜ ਨਹੀਂ। ਦੇਖੋ, ਹਵਾ ਜਮਾਂ ਖੜ੍ਹੀ ਹੈ ਅਤੇ ਤੜਕੇ ਨੂੰ ਪਾਣੀ ਸੁੱਕ ਜਾਣਾ। ਇਹ ਕੋਈ ਹਵਾ ਨਹੀਂ ਚੱਲਣੀ, ਕਣਕ ਐਂ ਦੀ ਐਂ ਹੀ ਖੜ੍ਹੀ ਰਹੂ ਕੰਧ ਵਾਂਗੂ, ਤੁਸੀਂ ਦੇਖਿਓ। ਠੀਕ ਹੈ, ਇਹ ਫਾਇਦਾ ਰਾਤ ਨੂੰ ਪਾਣੀ ਲਾਏ ਦਾ। ਦੂਸਰਾ ਇਹ ਹੈ ਕਿਆਰੇ ਛੇਤੀ ਭਰਦੇ ਆ। ਬਸ ਇਹੀ ਦੋ ਚਾਰ ਗੱਲਾਂ ਸੀ ਮਿੱਤਰੋ। ਇੱਕ ਤਾਂ ਇਹੀ ਮੇਨ ਗੱਲ ਹੈ ਵੀ ਤੁਹਾਨੂੰ ਇੰਨੇ ਕੁ ਕੰਮ ਵਾਸਤੇ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਮੈਂ ਇਸ ਗੱਲ ਦੀ ਕਦੇ ਘੋਲ ਨਹੀਂ ਕੀਤੀ ਵੀ ਰਾਤ ਨੂੰ ਉੱਠ ਕੇ ਜਾਣਾ, ਚਾਹੇ ਇੱਕ ਵੱਜਿਆ ਚਾਹੇ ਦੋ ਵੱਜਿਆ। ਜਿੱਦੇ ਕਦੇ ਊਂ ਹੀ ਜਾਗ ਨਾ ਆਵੇ, ਅਲਾਰਮ ਨਾ ਸੁਣੇ, ਉਹ ਗੱਲ ਅੱਡ ਹੈ। ਬਟ ਜਿੱਦੇ ਮੱਥ ਲਈ ਵੀ ਅੱਜ ਇੰਨੇ ਵਜੇ ਇੱਥੇ ਜਾਣਾ, ਚੱਲ ਠੀਕ ਹੈ। ਅਤੇ ਇੱਕ ਇਹ ਦੱਸਦਾ ਮੈਂ, ਇਹ ਕੋਈ ਉਹ ਨਹੀਂ, ਪਹਿਲਾਂ ਨਾ ਦੋ ਹਜ਼ਾਰ ਮੇਰੇ ਹਿਸਾਬ ਨਾਲ ਚਾਰ ਪੰਜ ਤਿੰਨ ਚਾਰ ਦੇ ਲਵੇ ਦੀ ਗੱਲ ਹੈ, ਮੈਂ ਨੌ ਦਸ ਸਾਲ ਦੇ ਆਸ-ਪਾਸ ਹੋਊਂਗਾ, ਅੱਠ ਨੌ ਸਾਲ ਦੇ। ਉਦੋਂ ਪੱਟੇ ਵਾਲੀਆਂ ਮੋਟਰਾਂ ਹੁੰਦੀਆਂ ਸੀ ਅਤੇ ਉਹਦੇ ਨਾਲ ਦੂਜੀ ਲਾਈਟ ਆਉਂਦੀ ਹੁੰਦੀ ਸੀ, ਡਿਮ ਲਾਈਟ, ਤੁਹਾਨੂੰ ਪਤਾ ਹੀ ਹੈ ਡੱਬਿਆਂ ਡੁੱਬਿਆਂ 'ਤੇ ਚੱਲਦੀਆਂ ਹੁੰਦੀਆਂ ਸੀ ਉਹ, ਸਿੰਗਲ ਫੇਸ ਵਾਲੀ ਲਾਈਟ ਹੁੰਦੀ ਸੀ। ਅਤੇ ਉਹਦਾ ਇੱਕ ਜਣਾ ਪਟਾ ਖਿੱਚਦਾ ਸੀ ਅਤੇ ਦੂਜਾ ਜਣਾ ਸਟਾਰਟਰ ਦੱਬਦਾ ਹੁੰਦਾ ਸੀ। ਅਤੇ ਉਹ ਸਟਾਰਟਰ ਦੱਬਣ ਵਾਲਾ ਕੰਮ ਫਿਰ ਦੋ ਬੰਦਿਆਂ ਦਾ ਹੁੰਦਾ ਸੀ ਉਦੋਂ। ਉਦੋਂ ਜਿੱਦੇ ਇੱਕ ਦਿਨ ਚਾਚਾ ਆਉਂਦਾ, ਇੱਕ ਦਿਨ ਮੇਰਾ ਡੈਡੀ ਆਉਂਦਾ, ਦੋਨਾਂ 'ਚੋਂ ਕੋਈ ਆਉਂਦਾ, ਮੈਨੂੰ ਨਾਲ ਦੋਨੇ ਲੈ ਕੇ ਆਉਂਦੇ। ਅਤੇ ਲੈ ਕੇ ਕਿਉਂ ਆਉਂਦੇ? ਕਿਉਂਕਿ ਉਹਨਾਂ ਉਹ ਪਟਾ ਖਿੱਚਦਾ ਇੱਕ ਜਣਾ ਅਤੇ ਮੈਨੂੰ ਕਹਿੰਦੇ ਤੂੰ ਸਟਾਰਟਰ ਦੱਬ ਦੀ। ਤਾਂ ਉਦੋਂ ਦਾ ਮੇਰਾ ਜਿਹੜਾ ਖੇਤ ਦਾ ਡਰ ਹੈ, ਮੰਨ ਲਓ ਉਹ ਨਿਕਲਿਆ ਹੋਇਆ। ਬਾਕੀ ਉਦੋਂ ਨਰਮੇ ਵਗੈਰਾ ਹੁੰਦੇ ਸੀ, ਨਰਮੇ ਵੀ ਦੀ ਜਾਂਦੇ, ਅੱਧਾ ਤਾਂ ਫੁੱਟ ਹੀ ਡਰਾਈ ਜਾਂਦੇ। ਤਾਂ ਉਹ ਗੱਲਾਂ ਕਰਕੇ ਬਾਅਦ 'ਚ ਬੰਦਾ ਸੌਖਾ ਰਹਿੰਦਾ ਜਦੋਂ ਕੇਰਾਂ ਆਹ ਡਰ ਨਿਕਲਿਆ ਹੋਵੇ ਨਾ, ਫੇਰ ਕੋਈ ਚੱਕਰ ਨਹੀਂ ਰਹਿੰਦਾ। ਅਤੇ ਬਾਕੀ ਤੁਹਾਨੂੰ ਮੈਂ ਗੱਲ ਦੱਸ ਹੀ ਦਿੱਤੀ ਵੀ ਜਦੋਂ ਖੇਤ ਦੀ ਕਮਾਈ ਹੈ, ਘੱਟ ਹੋਵੇ ਵੱਧ ਹੋਵੇ, ਪਰ ਇੰਨਾ ਕੁ ਔਖਾ ਤਾਂ ਹੋਣਾ ਪੈਂਦਾ ਹੀ ਹੈ। ਅਤੇ ਇਹ ਤੋਂ ਬਸ ਦਬਣਾ ਨਹੀਂ ਚਾਹੀਦਾ। ਬਥੇਰਾ ਮੈਨੂੰ ਵੀ ਜਦੋਂ ਪਿਛਲੀ ਵਾਰੀ ਕਣਕ ਨੂੰ ਪਾਣੀ ਲਾਇਆ, ਠੰਡ ਲੱਗ ਗਈ ਸੀ। ਉਹਦਾ ਕਾਰਨ ਇਹ ਹੋਇਆ ਸੀ ਵੀ ਦੋ ਕਿੱਲਿਆਂ 'ਚ ਮੋਟਰ ਛੱਡੀ ਸੀ ਅੱਜ ਵਾਂਗੂ, ਐਂ ਸੀ ਵੀ ਯਾਰ ਜਾ ਕੇ ਬੰਦ ਕਰਨੀ ਹੈ ਬਸ, ਜਿਵੇਂ ਅੱਜ ਦਸ ਪੰਦਰਾਂ ਮਿੰਟ ਹੋ ਗਏ। ਹੋਇਆ ਕੀ ਵੀ ਦੋ ਕਿੱਲਿਆਂ 'ਚੋਂ ਪਾਣੀ ਟੁੱਟ ਕੇ ਗਾਹਾਂ ਵਗ ਗਿਆ ਇੱਕ ਕਿੱਲੇ 'ਚ। ਮੈਂ ਕਿਹਾ ਯਾਰ ਫਿਰ ਹੁਣ ਇਹ ਅੱਧਾ ਕੁ ਹੋ ਗਿਆ, ਇਹਨੂੰ ਵੀ ਰਮਾ ਕੇ ਚੱਲ। ਫਿਰ ਉਹਨੂੰ ਖੜ੍ਹ ਕੇ ਰਮਾਇਆ ਮੈਂ, ਢਾਈ ਤਿੰਨ ਘੰਟੇ ਲੱਗ ਗਏ। ਅਤੇ ਘਰੋਂ ਕੋਈ ਕੰਬਲ ਖੇਸ ਜਾਂ ਲੋਈ ਲੈ ਕੇ ਨਹੀਂ ਆਇਆ ਸੀ, ਫਿਰ ਮੈਂ ਐਂ ਖੜ੍ਹਾ ਰਿਹਾ।
ਤੇ ਫਿਰ ਉਹਦੇ ਮਾੜੀ ਜਿਹੀ ਠੰਡ ਲੱਗ ਗਈ ਸੀ, ਦੋ ਤਿੰਨ ਦਿਨ ਔਖਾ ਹੋਇਆ ਮੈਂ ਉਸ ਗੱਲ ਦੇ ਚੱਕਰ 'ਚ। ਫਿਰ ਉਹਨੂੰ ਵਿਚਾਲੇ ਵੀ ਨਹੀਂ ਛੱਡ ਸਕਦਾ ਸੀ, ਮੈਂ ਕਿਹਾ ਰਮਾ ਕੇ ਚੱਲੋ ਕਿੱਲੇ 'ਚ ਜਿਹੜੇ 'ਚ ਪਾਣੀ ਟੁੱਟ ਗਿਆ। ਤੇ ਇਹ ਹੋ ਜਾਂਦੀ ਹੈ ਕਈ ਵਾਰੀ। ਤੇ ਹੁਣ ਚੱਲਦੇ ਹਾਂ ਆਪਾਂ ਮੋਟਰ ਕਣੀ, ਹੁੰਜਾ ਜਿਹਾ ਰਹਿੰਦਾ, ਨੱਕਾ ਮੋੜਤਾ ਸੀ ਆਹ ਕਿਆਰੇ ਦਾ, ਤੇ ਉਧਰੋਂ ਆਪਾਂ ਬੰਦ ਕਰਕੇ ਚੱਲਾਂਗੇ ਮਿੱਤਰੋ। ਉਹ ਵੀ ਲਓ ਵੀ ਮੋਢੇ ਧਰ ਲਈ ਕਹੀ, ਤੇ ਹੁਣ ਚੱਲੇ ਆਪਾਂ ਮੋਟਰ ਬੰਦ ਕਰਨ। ਗੱਲਾਂ ਤੁਹਾਨੂੰ ਮੈਂ ਦੱਸ ਹੀ ਦਿੱਤੀਆਂ ਵੀ ਇੱਕ ਤਾਂ ਰਾਤ ਨੂੰ ਰਮਾਈ ਹੋਈ ਕਣਕ ਡਿੱਗਦੀ ਨਹੀਂ, ਦੂਜੀ ਵੀ ਜਦੋਂ ਕਣਕ ਛੋਟੀ ਹੁੰਦੀ ਆ ਬਗਲੇ ਬੁਗਲੇ ਨਹੀਂ ਖਰਾਬ ਕਰਦੇ, ਤੀਜੀ ਗੱਲ ਹੈ ਵੀ ਰਾਤ ਨੂੰ ਕਿਆਰਾ ਭਰਦਾ ਵੀ ਛੇਤੀ ਹੈ। ਇੱਕ ਜਿਹੜੀ ਗੱਲ ਹੋਰ ਸਭ ਤੋਂ ਜ਼ਰੂਰੀ ਹੈ ਵੀ ਜੇ ਰਾਤ ਨੂੰ ਪਾਣੀ ਲਾਈਏ ਫਿਰ ਬੰਦਾ ਵੀ ਘੋੜੇ ਵਰਗਾ ਰਹਿੰਦਾ, ਸਰੀਰ ਨਾ ਭਾਫਾਂ ਮਾਰਦਾ ਫਿਰ ਰਾਤ ਨੂੰ ਜਦੋਂ ਠੰਡ ਹੁੰਦੀ ਹੈ ਮਾੜੀ ਜੀ। ਜੇ ਕੋਈ ਬਜ਼ੁਰਗ ਹੈ ਉਹਦਾ ਤਾਂ ਚਲੋ ਔਖਾ ਹੋ ਜਾਂਦਾ, ਪਰ ਗੱਭਰੂ ਬੰਦੇ ਦਾ ਨਾ ਸਰੀਰ ਐ ਤਰੋ ਤਾਜ਼ਾ ਹੋ ਜਾਂਦਾ ਮਿੱਤਰੋ, ਜਮਾਂ ਤਰੋ ਤਾਜ਼ਾ ਹੋ ਜਾਂਦਾ। ਇਹ ਸਭ ਤੋਂ ਵੱਡਾ ਫਾਇਦਾ ਹੈ। ਜੇ ਤੁਸੀਂ ਦੋ ਘੰਟੇ ਰਾਤ ਨੂੰ ਖੜ ਗਏ, ਐ ਸਮਝ ਲਓ ਤੁਸੀਂ ਨੇ ਪੰਦਰਾਂ ਦਿਨ ਜਿੰਮ ਲਾ ਲਈ, ਇੱਕੋ ਬਰਾਬਰ ਹੈ, ਜਮਾਂ ਇੱਕੋ ਬਰਾਬਰ ਹੈ ਮਿੱਤਰੋ। ਬਾਕੀ ਜਦੋਂ ਪਹਿਲਾਂ ਨਹਿਰੀ ਵਾਰੀਆਂ ਹੁੰਦੀਆਂ ਸੀ, ਉਦੋਂ ਜਦੋਂ ਨਹਿਰੀ ਪਾਣੀਆਂ ਦੀ ਵੰਡ ਵਾਰੀ ਅਲਾਟਮੈਂਟ ਹੁੰਦੀ ਹੁੰਦੀ, ਉਦੋਂ ਬਜ਼ੁਰਗ ਦੱਸਦੇ ਆ ਵੀ ਉਦੋਂ ਇਹ ਗੱਲ ਹੁੰਦੀ ਸੀ, ਕਹਿੰਦੇ ਹੁੰਦੇ ਸੀ ਵੀ ਜਾਂ ਤਾਂ ਸਾਡੀ ਬਾਰਾਂ ਤੋਂ ਪਹਿਲਾਂ ਵਾਲੀ ਉਸ 'ਚ ਆ ਜੇ ਜਾਂ ਤੜਕੇ ਵਾਲੀ 'ਚ ਆ ਜੇ, ਵੀ ਜਿਹੜਾ ਵਿੱਚ ਵਿਚਾਲੇ ਵਾਲਾ ਉਹ ਤੰਗ ਕਰਦਾ ਹੁੰਦਾ। ਪਰ ਸਾਡੇ ਕੋਲੇ ਐਵੇਂ ਹੀ ਕਹਿਦਾ, ਪਿੰਡ ਚੋਂ ਪੁੱਛ ਸਕਦੇ ਹੋ, ਸੜਕ ਵਾਲੇ ਖੇਤ ਵਾਰੀ ਉੱਥੇ ਵੀ ਇੱਕ ਵੱਜ ਕੇ ਚੌਦਾਂ ਮਿੰਟਾਂ ਦੀ ਬਣਦੀ ਹੈ। ਪਰ ਹੁਣ ਅਸੀਂ ਕਦੇ ਗਏ ਨਹੀਂ ਐਵੇਂ ਕਹੀਏ ਪਾਣੀ ਲਾਉਣ। ਪਹਿਲਾਂ ਬੜਾ ਬਾਰਾਂ ਸਵਾ ਬਾਰਾਂ ਜਾਂਦੇ ਤੇ ਤੜਕੇ ਨੂੰ ਚਾਰ ਵੱਜ ਜਾਂਦੇ, ਉਧਰੋਂ ਉੱਠਣ ਦਾ ਟਾਈਮ ਹੋ ਜਾਂਦਾ। ਇੱਕ ਮਿੰਟ ਲਾ ਦਈਏ ਆਪਾਂ ਜਿੰਦਾ, ਇੱਕ ਮਿੰਟ ਰਹਿ ਗਿਆ।
ਠੀਕ ਹੈ, ਮੈਨੂੰ ਐ ਲੱਗਿਆ ਮੈਂ ਕਿਤੇ ਸਟਾਰਟਰ ਤੋਂ ਤਾਂ ਨਹੀਂ ਬੰਦ ਕਰਤੀ, ਕਿਤੇ ਜਾਂਦਿਆਂ ਨੂੰ ਭਈਆ ਫੇਰ ਚੱਲ ਪਏ ਹੈ ਤੇ ਸਾਡੇ ਗੁਆਂਢੀ ਕਾਕੇ ਵਾਲੀ ਹੋ ਜੇ। ਕਾਕੇ ਵਾਲੀ ਗੱਲ ਦੱਸਦਾ ਤੁਹਾਨੂੰ, ਉਦੋਂ ਮੋਟਰਾਂ ਵਾਲੀਆਂ ਕਾਮਨ ਨਹੀਂ ਸੀ ਹੈਗੀਆਂ ਜਿਵੇਂ ਹੁਣ ਹੈ। ਉਹਨੇ ਕੀ ਕਰਿਆ, ਜਿਹੜੀ ਮੈਂ ਪਹਿਲਾਂ ਪਟਿਆਲੀ ਮੋਟਰ ਦੀ ਤੁਹਾਨੂੰ ਗੱਲ ਦੱਸੀ ਹੈ ਚਾਰ ਪੰਜ ਦੀ, ਉਹਨੇ ਕੀ ਕਰਿਆ, ਮੋਟਰ ਬੰਦ ਕਰਨ ਲੱਗਿਆ। ਸਾਡੇ ਵਾਲੀ ਮੋਟਰ ਚਲਾਈ ਹੋਈ, ਮੋਟਰ ਬੰਦ ਕਰ ਦਿਆ ਕਰੇ, ਮੋਟਰ ਆਟੋਮੈਟਿਕ ਤੇ ਲੱਗੀ ਹੋਈ, ਮੋਟਰ ਬੰਦ ਕਰ ਦਿਆ ਕਰੇ ਸਟਾਰਟਰ ਤੋਂ ਤੇ ਆ ਜਾਇਆ ਕਰੇ, ਥੋੜੀ ਜਿਹੀ ਬਾਟ ਆਇਆ ਕਰੇ ਮੋਟਰ ਦਾ, ਫੇਰ ਚੱਲ ਪਿਆ ਕਰੇ। ਉਹ ਭੈਣ ਦਾ ਕਹਿੰਦਾ ਮੈਂ ਤਾਂ ਫੇਰ ਜਾਇਆ ਕਰੇ ਭੱਜ ਕੇ ਸਟਾਰਟਰ ਤੋਂ ਫੇਰ ਬੰਦ ਕਰਾਇਆ ਕਰੇ, ਉਹ ਆਟੋਮੈਟਿਕ ਫੇਰ ਚਲਾ ਦਿਆ ਕਰੇ। ਭਾਈ ਉਹ ਤਾਂ ਪਤਾ ਨਹੀਂ ਕੋਈ ਕੌਣ ਆਇਆ, ਉਹਨੇ ਦੱਸਿਆ ਤੇ ਫੇਰ ਉਹਨੇ ਮੋਟਰ ਬੰਦ ਕਰੀ। ਉਹ ਗੱਲ ਅਸੀਂ ਹੁਣ ਵੀ ਕਈ ਵਾਰੀ ਯਾਦ ਕਰ ਲੈਂਦੇ ਆ ਵੀ ਯਾਰ ਤੇਰੇ ਨਾਲ ਕੋਈ ਕਹਿੰਦਾ ਤੁਹਾਡੀ ਤਾਂ ਮੋਟਰ ਨੂੰ ਪਤਾ ਨਹੀਂ ਕੀ ਹੋ ਗਿਆ ਯਾਰ, ਕਹਿੰਦਾ ਮੈਂ ਬੰਦ ਕਰਿਆ ਨਾ ਫੇਰ ਦੁਬਾਰੇ ਆਪ ਹੀ ਚੱਲ ਪੈਂਦੀ ਹੈ ਕਹਿੰਦਾ। ਤਾਂ ਉਹ ਹੋ ਜਾਂਦੀ ਹੈ ਕਈ ਵਾਰੀ। ਇੱਕ ਬਾਈ ਨੇ ਵੀਡੀਓ ਪਾਈ ਸੀ, ਉਹ ਕਹਿੰਦਾ ਪਾਣੀ ਪੀਣੀ ਗਏ ਸੀ, ਕਹਿੰਦਾ ਚਾਰ ਕਿੱਲੇ ਭਰਤੇ ਸੀ ਮੋਟਰ ਨੇ, ਪਾਣੀ ਪੀ ਕੇ ਆਟੋਮੈਟਿਕ ਤੋਂ ਚਲਾਈ ਸੀ, ਆਟੋਮੈਟਿਕ ਕੱਟਣਾ ਭੁੱਲ ਗਏ ਤੇ ਐਂ ਚੱਲਦੀ ਛੱਡਤੀ ਤੇ ਤੜਕੇ ਨੂੰ ਪਤਾ ਲੱਗਿਆ ਚਾਰ ਕਿੱਲਿਆਂ ਦੇ ਡੱਡੂ ਬੁਲਾਤੇ ਮਿੱਤਰੋ। ਲਓ ਜੀ ਪਾ ਤੇ ਆਪਾਂ ਵਾਪਸ ਚੱਲੇ। ਮੇਰੇ ਨਾਲ ਵੈਸੇ ਕਦੇ ਹੋਇਆ ਨਹੀਂ ਐ ਵੀ ਮੈਂ ਬਾਰੀ ਬੰਨ ਕੇ ਵੀ ਉਸ ਬਾਰੀ ਵਾਲੇ ਟਾਈਮ ਤੇ ਵੀ ਨਾ ਗਿਆ ਹੋਵਾਂ ਜਾਂ ਪਾਣੀ ਜਮੀ ਉਰਾਂ ਪਰਾਂ ਹੋ ਗਿਆ ਹੋਵੇ, ਖਰਾਬ ਹੋ ਗਿਆ ਹੋਵੇ ਕੰਮ। ਇੰਨਾ ਖਰਾਬ ਮੇਰੇ ਨਾਲ ਕਦੇ ਹੋਇਆ ਨਹੀਂ ਵੈਸੇ, ਮਾੜਾ ਮੋਟਾ ਤਾਂ ਪਾਣੀ ਟੁੱਟ ਜੇ ਉਹ ਤਾਂ ਨਾਰਮਲ ਗੱਲ ਹੈ। ਇਹ ਨਹੀਂ ਹੋਇਆ ਵੀ ਕਦੇ ਆਪਾਂ ਚੱਲ ਲਾ ਕੇ ਜਮੀ ਸੌਂ ਜਾਈਏ ਜਾਂ ਭੁੱਲ ਜਾਈਏ ਜਾਂ ਦੋ ਦੋ ਚਾਰ ਚਾਰ ਘੰਟੇ ਕਦੇ ਉਰਾਂ ਪਰਾਂ ਚੱਲ ਜੇ। ਇੱਕ ਅੱਧੇ ਵਾਰੀ ਹੋਇਆ ਜਦੋਂ ਮੰਨ ਲਾ ਅਸੀਂ ਇਸੇ ਖੇਤ 'ਚ ਜਿਹੜੇ 'ਚ ਹੁਣ ਬੰਦ ਕਰੀ ਆਪਾਂ, ਇਹ ਥੱਲੋਂ ਦੀ ਉਹ ਪਾਈ ਹੋਈ ਸੀ ਪਾਈਪਲਾਈਨ ਪੰਚਾਇਤ ਵਾਲਿਆਂ ਨੇ, ਸੀਵਰੇਜ ਦੀ ਪਾਈ ਹੋਈ ਸੀ, ਤੇ ਉਦੋਂ ਝੋਨਾ ਲਾ ਕੇ ਹਟੇ ਸੀ, ਪਹਿਲਾ ਦੂਜਾ ਦਿਨ ਸੀ। ਤੇ ਮੈਂ ਆਇਆ ਰਾਤ ਦੀ ਡਬਲ ਵਾਰੀ ਸੀ ਤੇ ਮੈਂ ਬਾਰਾਂ ਇੱਕ ਵਜੇ ਮਤਲਬ ਬਦਲ ਕੇ ਪੈ ਗਿਆ, ਤੇ ਉਦੋਂ ਬਾਅਦ ਚਾਰ ਵਜੇ ਆਏ ਡੈਡੀ, ਤੇ ਉਦੋਂ ਇਹਦੇ ਚੋਂ ਪਾਣੀ ਪੂਣੀ ਨਿਕਲ ਗਿਆ ਸੀ ਲਗਭਗ। ਉਹ ਪਾਈਪਲਾਈਨ ਥੱਲੋਂ ਜਿਹੜੀ ਸੀ ਖਾਲੀ ਉਹ ਸਿੰਮ ਗਈ ਸੀ ਸਾਰੀ, ਬਸ ਕੱਦੂ ਕਰਿਆ ਕਰਿਆ ਸੀ। ਉਦੋਂ ਇੱਕ ਅੱਧੇ ਵਾਰੀ ਕੰਮ ਖਰਾਬ ਹੋਇਆ। ਚਲੋ ਠੀਕ ਹੈ ਮਿੱਤਰੋ, ਆ ਥੋੜਾ ਜਿਹਾ ਖੂੰਜਾ ਜਿਹਾ ਰਹਿੰਦਾ, ਇਹ ਮੈਨੂੰ ਲੱਗਦਾ ਖਾਲ ਦੇ ਪਾਣੀ ਨਾਲ ਰਮਜੂ। ਮੋਟਰ ਕਰਤੀ ਆਪਾਂ ਬੰਦ ਤੇ ਚੱਲਦੇ ਆਂ ਘਰ ਨੂੰ।
ਤੇ ਇੱਕ ਬਲੌਗ ਦੀ ਤਰ੍ਹਾਂ ਵੀਡੀਓ ਪਾਈ ਹੈ, ਤੁਹਾਨੂੰ ਕਿਵੇਂ ਲੱਗੀ ਇਹਦੇ ਬਾਰੇ ਲਾਈਕ ਕਮੈਂਟ ਕਰ ਸਕਦੇ ਹੋ। ਕੋਈ ਨੌਲੇਜ ਤਾਂ ਵੈਸੇ ਖਾਸ ਹੈ ਨਹੀਂ ਸੀ ਇਸ 'ਚ, ਇਹ ਮੋਟੀਵੇਸ਼ਨ ਹੋ ਸਕਦੀ ਹੈ ਕਿ ਕੁਝ ਜਿਹੜੇ ਮੇਰੇ ਹਾਣ ਦੇ ਦੋਸਤ ਮਿੱਤਰ ਨੇ ਉਹਨਾਂ ਲਈ। ਤੇ ਤੁਸੀਂ ਮੇਰਾ ਇਹ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਮਿੱਤਰੋ ਵੀਡੀਓ ਦੇਖਣ ਲਈ, ਧੰਨਵਾਦ।